ਦੇਖੋ ਜਦੋਂ ਪਾਣੀ ਉਤਰ ਰਿਹਾ ਹੈ ਤੇ ਜਿਵੇਂ ਲੋਕਾਂ ਨੂੰ ਐਕਸਪੀਟ ਵੀ ਕਰ ਲਿਆ ਗਿਆ ਐਂਡ ਦੋ ਤਰ੍ਹਾਂ ਦੀਆਂ ਬਿਮਾਰੀਆਂ ਜ਼ਿਆਦਾ ਫੈਲਣ ਦਾ ਖਤਰਾ ਰਹਿੰਦਾ ਹੈ ਇੱਕ ਹੁੱਦੀਆਂ ওয়াটার ਬੋਰਨ ਦੀ ਤੇ ਦੂਈਆਂ ਵੈਕਟਰ ਬੋਰਨ ওয়াটার ਬੋਰਨ ਜਿਵੇਂ ਕੋਲਰਾ ਹੈ ਹੈਪੇਟਾਈਟਸ A ਜਿਹੜਾ ਪੀਲੀਆ ਜਿਹਨੂੰ ਕਹਿੰਦੇ ਆ ਜਾਂ ਕੋਈ ਵੌਮਟਿੰਗ ਲੂਜ਼ ਮੋਸ਼ਨ ਟਾਈਫਾਈਡ ਬੁਖਾਰ ਆ ਇਹ ওয়াটার ਬੋਰਨ ਚ ਆ ਜਾਂਦਾ ਜਨ ਵੈਕਟਰ ਬੋਰਨ ਜਿਵੇਂ ਮਲੇਰੀਆ ਡੈਂਗੂ ਚਿਕਨਗੁਨੀਆ ਵਗੈਰਾ ਉਹ ਕਿਸੇ ਨੇ ਸਰਟਨਲੀ ਵੱਜ ਜਾਂਦੇ ਉਹਨਾਂ ਦੀਆਂ ਤਿਆਰੀਆਂ ਲਈ ਸਾਡੇ ਲਈ ਬਿਲਕੁਲ ਕਲੀਅਰ ਕਟ ਡਿਵੀਜ਼ਨ ਹੈ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਖੀ ਸ਼ਾਹ ਨੇ ਕੀਤਾ ਐਂਡ ਉਹਨਾਂ ਨੇ ਕਲੀਅਰ ਕਟ ਡਾਇਰੈਕਸ਼ਨ ਵੀ ਦਿੱਤੀਆਂ ਹੋਈਆਂ ਹੈਲਥ ਡਿਪਾਰਟਮੈਂਟ ਨੂੰ ਐਂਡ ਅਸੀਂ ਵੀ ਐਸ ਪਰ ਪ੍ਰੋਟੋਕਾਲ ਜਿਵੇਂ ਵੈਕਟਰ ਬੋਰਨ ਤੋਂ ਬਚਣ ਲਈ ਰੈਗੂਲਰ ਸਪਰੇਅ ਐਂਡ ਫੋਗਿੰਗਸ ਐਂਡ ਡੀਸੀ ਮੈਡਮ ਦਾ ਸਿਗਾ ਇਹ ਵੀ ਸਪਰੇਅ ਆਪਰੇਸ਼ਨ ਜਿਹੜੀ ਸਾਰੇ ਪਿੰਡਾਂ ਚ ਫੋਗਿੰਗ ਵਾਲੇ ਵੀ ਜਿਹੜੇ ਆ ਘੱਟ ਤੋਂ ਘੱਟ ਦੋ ਵਾਰੀ ਹਰ ਪਿੰਡ ਸਵੇਰ ਤੇ ਸ਼ਾਮ ਫੋਗਿੰਗ ਹੋਣੀ ਜ਼ਰੂਰੀ ਹੈ ਉਹਦੇ ਨਾਲ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਡਵੈਲਪ ਹੋ ਗਈ ਮੱਛਰ ਮਰਦੇ ਆ ਲੋਕਾਂ ਦਾ ਇੱਕ ਮੱਛਰ ਦਾ ਟਾਈਮ ਹੁੰਦਾ ਕੁ ਸਵੇਰੇ 6 ਤੋਂ 9 ਤੇ ਸ਼ਾਮੀ ਵੀ 6 ਤੋਂ 9 ਜਦੋਂ ਉਹ ਉਸ ਟਾਈਮਿੰਗ ਦੌਰਾਨ ਫਿਰ ਡੀਸੀ ਮੈਡਮ ਦੀ ਸਿਕਿਉਰਿਟੀ ਡਾਇਰੈਕਸ਼ਨ ਤੋਂ ਫੌਕਿੰਗ ਵਗੈਰਾ ਕਰੂ ਉਸ ਤੋਂ ਬਾਅਦ ਸਾਡੀਆਂ ਟੀਮਾਂ ਜਿਹੜੀਆਂ ਉਹ ਐਂਟੀ ਲਾਰਵ ਜਿਹੜੀਆਂ ਸਪਰੇ ਵਗੈਰਾ ਉਹ ਕਰ ਰਹੀਆਂ ਐਂਡ ਕਰ ਕਰ ਫੀਵਰ ਸਰਵੇ ਹੋ ਰਿਹਾ ਹੈ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ ਮੋਸਕਿਟੋ ਰਪਲੈਂਟ ਉਡੋਬਾਸ ਜਾਂ ਹੋਰ ਬੈਡ ਨੈਟਸ ਵਗੈਰਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਫੀਸ਼ੀਐਂਟ ਕੁਆਨਟੀਟੀ ਚਾਹ ਨੂੰ ਪ੍ਰੋਵਾਈਡ ਕੀਤੀ ਗਈ ਹੈ ਸਾਡੀਆਂ ਆਸ਼ਾ ਸਾਡੇ ਵਰਕਰਸ ਦੇ ਐਨਐਮ ਅਤੇ ਹੋਰ ਇੰਟਰਨਸ ਡਾਕਟਰ ਸਾਰੇ ਇਸ ਮਹਿੰਮ ਚ ਲੱਗੇ ਹੋਏ ਆ ਐਂਡ ਵਾਟਰ ਬੋਰਨਲੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਫ ਸੁਥਰਾ ਪਾਣੀ ਜਿਹੜਾ ਉਹ ਪਿੰਡਾਂ ਨੂੰ ਮੁਹैया कराया ਜਾ ਰਿਹਾ ਹੈ ਲੋਕਾਂ ਨੂੰ ਇਹ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ ਕਿ ਪਾਣੀ ਜਿਹੜਾ ਜਿਆ ਉਬਾਲ ਕੇ ਪੀਓ ਜਾਂ ক্লোਰਿੰਗ ਟੈਬਲੇਟ ਉਹਨਾਂ ਨੂੰ ਦਿੱਤੇ ਜਾ ਰਿਹਾ ਤੇ ਉਹ 2 ਲੀਟਰ ਚ ਇੱਕ ਗੋਲੀ ਪਾਣੀ ਹੁੰਦੀ ਹੈ ਤੇ 20 ਮਿੰਟ ਬਾਅਦ ਉਹ ਪਾਣੀ ਪੀਣ ਦੇ ਲਾਇਕ ਹੋ ਜਾਂਦਾ ਉਤੋਂ ਅਸੀਂ ਪਾਣੀ ਦੀਆਂ ਬਿਮਾਰੀਆਂ ਤੋਂ ਬਚ ਸਕਦੇ ਆ ਸਾਰੀ ਜੇ ਹੋਰ ਕੋਈ ਸੱਪ ਕੱਟਣ ਤੇ ਆ ਜਾਂ ਡੌਗ ਬਾਈਟਸ ਆ ਫਰੰਟ ਤੇ ਸਾਡੀ ਮਤਲਬ ਜਿਹੜੇ ਕੈਂਪ ਸਾਈਟਸ ਆ ਉਤੋਂ ਤੱਕ ਸਾਰੀ ਵੈਕਸੀਨੇਸ਼ਨ ਅਵੇਲੇਬਲ ਆ ਟਰਾਂਸਪੋਰਟ ਫੈਸਿਲਿਟੀ ਐਂਬੂਲੈਂਸਸ ਮਾਯੂਖ ਸਿਹਤ ਮੰਤਰੀ ਜੀ ਖੁਦ ਆ ਕੇ ਦੋ ਵਾਰੀ ਜਾਇਦਾ ਲੈ ਕੇ ਗਏ ਆ ਸਾਨੂੰ 25 ਐਂਬੂਲੈਂਸਸ ਦੇ ਕੇ ਗਏ ਆ ਜਿੰਨਾਂ ਸਾਡਾ ਮੋਰਲ ਬੂਸਟ ਕਰਕੇ ਗਏ ਆ ਕੋਈ ਮੈਨਪਾਵਰ ਕੋਈ ਦਵਾਈਆਂ ਦੀ ਪੰਜਾਬ ਸਰਕਾਰ ਵੱਲੋਂ ਕਮੀ ਨਹੀਂ ਸਾਰਾ ਕੁਝ ਅ ਅچھے ਤਰੀਕੇ ਨਾਲ ਹੋ ਰਿਹਾ ਐ ਐਂਡ ਵੀ ਹੋਪ ਵੀ ਅਸੀਂ ਸਿਚੁਏਸ਼ਨ ਤੇ ਜਲਦੀ ਕਾਬੂ ਪਾ ਲਾਂਗੇ ਕਿੰਨੀਆਂ ਟੀਮਾਂ ਜਿਦਨੇ ਨੇ ਦੇਖੋ ਟੀਮਾਂ ਤਾਂ ਅਨਲਿਮਿਟਿਡ ਨੇ 14 15 ਤੇ ਸਾਡੇ ਸਟੈਟਿਕ ਕੈਂਪਸ ਨੇ ਜਿਹੜੇ ਰਾਹਤ ਕੈਂਪ ਉੱਥੇ ਮਾਰਨਿੰਗ ਈਵਨਿੰਗ ਨਾਈਟ ਜਿਹੜੀਆਂ ਤੋ ਟੀਮਾਂ ਲੱਗੀਆਂ ਹੋਈਆਂ ਉਹਦੇ ਚ ਡਾਕਟਰ ਪੈਰਾਮੈਡੀਕਲ ਸਟਾਫ ਆਸ਼ਾ ਮਲਟੀਪਰਪਸ ਹੈਲਥ ਵਰਕਰ ਉਸ ਤੋਂ ਇਲਾਵਾ ਸਾਡੀਆਂ 35-40 ਮੋਬਾਈਲ ਟੀਮਾਂ ਨੇ ਜਿਹੜੀਆਂ ਹਰ ਪਿੰਡ ਚ ਜਾਂਦੀਆਂ ਲੋੜ ਦੇ ਮੁਤਾਬਕ ਮੈਡਮ ਡੀਸੀ ਸਾਹਿਬ ਪਰਸਨਲੀ ਜਾ ਕੇ ਵਿਜ਼ਿਟ ਕਰਦੇ ਪਿੰਡਾਂ ਨੂੰ ਜਿਹੜਾ ਵੀ ਫਿਰ ਉਹ ਸਾਡੇ ਸਾਨੂੰ ਦੱਸਦੇ ਆ ਕਿ ਇਸ ਪਿੰਡ ਚ ਜ਼ਰੂਰਤ ਹੈ ਹੋਰ ਥੈਨ ਹੋਰ ਟੀਮ ਭੇਜੀ ਜਾਂਦੀ ਹੈ ਸੋ ਵੀ ਆਰ ਵਰਕਿੰਗ ਇਨ ਫੁੱਲ ਸੇ ਵਿਦ ਕੋਲੈਬੋਰੇਸ਼ਨ ਵਿਦ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਐਂਡ ਮਤਲਬ ਟੀਮਾਂ ਸਾਡੇ ਕੋਲ ਅਨਲਿਮਿਟਿਡ ਮਤਲਬ ਬੰਦੇ ਹੈਗੇ ਆ ਕੋਈ ਸਟਾਫ ਦੀ ਕਮੀ ਨਹੀਂ ਨਵੇਂ ਪੰਜਾਬ ਸਰਕਾਰ ਵੱਲੋਂ ਡਾਕਟਰ ਭਰਤੀ ਆ ਜਿਹਦੇ ਚ ਵੀ ਬਾਏ ਡਾਕਟਰਾਂ ਨੇ ਕੱਲ ਸਾਡੇ ਕੋਲ ਜੁਆਇਨ ਕੀਤਾ ਉਹਨਾਂ ਨੂੰ ਵੀ ਯਰ ਗੋਇੰਗ ਟੂ ਪੁਟ ਥੈਮ ਇਨ ਥੈਟ ਏਰੀਆ ਤੇ ਬਾਕੀ ਸਾਰਾ ਹੀ ਜੋ ਸਾਡਾ ਪੈਰਾਮੈਡੀਕਲ ਸਟਾਫ ਆ ਇਸੇ ਕੰਮ ਤੇ ਲੱਗਾ ਹੋਇਆ ਐਂਡ ਸਿਚੁਏਸ਼ਨ ਇਜ਼ ਅੰਡਰ ਕੰਟਰੋਲ